ਆਪਣੇ ਚੈਨਲ ਤੇ ਵੀਡੀਓ ਦੇਖ ਰਹੇ ਸਾਰੇ ਹੀ ਮਿੱਤਰਾਂ ਬੇਲੀਆਂ ਨੂੰ ਤੇ ਸਾਰੇ ਹੀ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਸੋ ਦੋਸਤੋ, ਜੋ ਅੱਜ ਦੇ ਬਲੌਗ ਦੀਆਂ ਗੱਲਾਂ ਬਾਤਾਂ ਨੇ ਬਹੁਤ ਹੀ ਖਾਸ ਹੋਣ ਜਾ ਰਹੀਆਂ ਨੇ, ਕਿਉਂਕਿ ਇੱਕ ਲੰਬੇ ਸਮੇਂ ਬਾਅਦ ਪਰਿਵਾਰ ਨੂੰ ਮੌਕਾ ਮਿਲਿਆ ਖੁਸ਼ੀ ਮਨਾਉਣ ਦਾ। ਤੇ ਉਹ ਖੁਸ਼ੀ ਕੀ ਹੈ? ਖੁਸ਼ੀ ਇਹ ਹੈ ਜੀ ਕਿ ਮੇਰਾ ਸਹੁਰਾ ਪਰਿਵਾਰ ਇਸ ਟਾਈਮ ਨਵਾਂ ਮਕਾਨ ਜੋ ਉਹਦੀ ਉਸਾਰੀ ਕਰਨ ਜਾ ਰਹੇ ਨੇ ਅਤੇ ਕਈ ਸਾਲਾਂ ਬਾਅਦ ਜਾ ਕੇ, ਇੱਕ ਦਹਾਕੇ ਬਾਅਦ ਘਰ ਪਾ ਰਹੇ ਨੇ। ਘਰ ਨਹੀਂ, ਮਤਲਬ ਕੋਠੀ ਪਾ ਰਹੇ ਨੇਗੇ। ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡਾ ਭਰਾ ਜੀਵਨ ਦੇ ਵਿੱਚ ਤਰੱਕੀ ਕਰ ਰਿਹਾ ਹੈ ਨਾ ਜ਼ਿੰਦਗੀ ਦੇ ਵਿੱਚ। ਜਦੋਂ ਵੀ ਕੋਈ ਆਪਣਾ ਭੈਣ ਭਰਾ, ਮੇਰੇ ਨਾਲੋਂ ਜ਼ਿਆਦਾ ਖੁਸ਼ੀ ਹੈਗੀ ਆ ਲਖਵੀਰ ਨੂੰ ਕਿ ਉਹਦਾ ਭਰਾ ਨਵਾਂ ਮਕਾਨ ਪਾ ਰਿਹਾ ਹੈਗਾ ਅਤੇ ਉਹਦਾ ਜਿਹੜਾ ਨਕਸ਼ਾ ਵਗੈਰਾ ਉਹ ਤਿਆਰ ਕਰਵਾ ਕੇ ਅੱਜ, ਮਤਲਬ ਕੀ ਸੀ ਨਾ, ਅੱਜ ਸਾਨੂੰ ਫੋਨ ਕਰਕੇ ਸਪੈਸ਼ਲ ਬੁਲਾਇਆ ਗਿਆ ਹੈਗਾ। ਸਾਡੇ ਫਾਦਰ ਸਾਹਿਬ ਨੇ ਫੋਨ ਕਰਿਆ ਸੀਗਾ ਅਤੇ ਜਿਹੜਾ ਮਤਲਬ ਡੈਰੀ ਵਾਲਾ ਸਮਾਨ ਸੀਗਾ ਉਹ ਦੂਸਰੇ ਘਰੇ ਸ਼ਿਫਟ ਕਰਿਆ ਗਿਆ। ਸੋ ਅਸੀਂ ਜਾਣਾ ਗਾ ਅਤੇ ਤੁਸੀਂ ਜੁੜੇ ਰਹੋ ਸਾਡੇ ਨਾਲ ਅਤੇ ਲੈ ਕੇ ਚੱਲਦਾ ਤੁਹਾਨੂੰ ਸਾਡੇ ਪਿਆਰੇ ਜਿਹੇ ਪਿੰਡ, ਪਿਆਰਾ ਜਿਹਾ ਸਹੁਰਾ ਪਰਿਵਾਰ ਖੁੱਡੀ ਕਲਾਂ ਦੇ ਵਿੱਚ, ਅਤੇ ਉੱਥੇ ਜਾ ਕੇ ਕਰਦੇ ਹਾਂ ਪਰਿਵਾਰਕ ਮੈਂਬਰਾਂ ਨਾਲ ਗੱਲਾਂ ਬਾਤਾਂ। ਦੋਸਤੋ, ਇਸ ਤੋਂ ਪਹਿਲਾਂ ਸਾਡੇ ਭਰਾ ਨੂੰ ਸਾਡੇ ਵੱਲੋਂ ਲੱਖ ਲੱਖ ਮੁਬਾਰਕਾਂ, ਮੇਰੇ ਸਹੁਰਾ ਪਰਿਵਾਰ ਨੂੰ, ਕਿਉਂਕਿ ਬਹੁਤ ਲੰਬਾ ਸਮਾਂ ਹੁੰਦਾ ਹੈ ਜ਼ਿੰਦਗੀ ਦੇ ਵਿੱਚ, ਸੰਘਰਸ਼ ਹੁੰਦੇ ਰਹਿੰਦੇ ਆ, ਉਤਰਾਅ ਚੜ੍ਹਾਅ ਹੁੰਦੇ ਰਹਿੰਦੇ ਆ। ਕਿਉਂਕਿ ਜੇ ਮੈਂ ਗੱਲ ਕਰਾਂ, ਮੇਰੀ ਜੋ ਵਾਈਫ ਆ ਨਾ, ਇਹ ਤਿੰਨ ਭੈਣਾਂ ਨੇਗੀਆਂ, ਤਿੰਨ ਭੈਣਾਂ ਬਾਅਦ ਇੱਕ ਭਰਾ ਨੇ ਮਤਲਬ ਜਨਮ ਲਿਆ ਸੀਗਾ। ਸੋ ਤਿੰਨ ਭੈਣਾਂ ਦੀਆਂ ਜੋ ਮੈਰਿਜਾਂ ਕਰਾਉਣੀਆਂ ਕੋਈ ਸੋ ਛੋਟੀ ਗੱਲ ਨਹੀਂ ਹੁੰਦੀ ਹੈਗੀ ਦੋਸਤੋ। ਸੋ ਇੱਕ ਬਹੁਤ ਲੰਬਾ ਸੰਘਰਸ਼ ਹੁੰਦਾ ਇਹਨਾਂ ਗੱਲਾਂ ਬਾਤਾਂ ਦੇ ਲਈ, ਹੈ ਨਾ। ਸੋ ਅੱਜ ਸਾਡਾ ਭਰਾ ਨਵੇਂ ਮਕਾਨ ਦੀ ਉਸਾਰੀ, ਕੋਠੀ ਦਾ ਜੋ ਮੈਪ ਵਗੈਰਾ ਹੈਗਾ ਉਹ ਤਿਆਰ ਕਰਵਾ ਲਿਆ ਅਤੇ ਕੋਠੀ ਪਾਉਣ ਜਾ ਰਿਹਾ ਹੈਗਾ, ਅਤੇ ਸਾਡੇ ਵੱਲੋਂ ਉਸ ਨੂੰ ਲੱਖ ਲੱਖ ਮੁਬਾਰਕਾਂ। ਅਤੇ ਬਾਕੀ ਦੋਸਤੋ, ਤੁਸੀਂ ਜੁੜੇ ਰਹੋ ਇਸੇ ਤਰ੍ਹਾਂ ਤੇ ਚੱਲਦੇ ਹਾਂ ਪਿੰਡ ਖੁੱਡੀ ਕਲਾਂ ਅਤੇ ਉੱਥੇ ਜਾ ਕੇ ਆਪਾਂ ਪਰਿਵਾਰਕ ਮੈਂਬਰਾਂ ਨੂੰ ਮਿਲਦੇ ਹਾਂ। ਅਤੇ ਆਓ ਚੱਲੀਏ ਜੀ ਆਪਾਂ ਫਿਰ। ਲੱਖੀ, ਮਾੜਾ ਜਿਹਾ ਕਮਰੇ ਖੋਲਿਓ, ਕਮਰੇ ਦਿਖਾ ਦੀ ਲੱਖੀ।
ਕਮਰੇ ਤਾਂ ਇੰਨਾ ਗਾਹ ਪਿਆ ਵਾ ਕਹਿੰਦਾ।
ਕੁਛ ਨਹੀਂ ਹੁੰਦਾ, ਵਿਆਹ ਵਾਲੇ ਘਰ ਤਾਂ ਇਹੋ ਜਿਹੇ ਹੁੰਦੇ ਜੀ। ਹਾਂ, ਨਹੀਂ ਸੋਹਣੇ ਲੱਗਦੇ, ਵਧੀਆ ਤਿਆਰੀ ਵਿਆਰੀ ਆ।
ਕਿਤੇ ਬੈਠਣ ਨੂੰ ਥਾਂ ਨਹੀਂ, ਕਿਤੇ ਖੜਨ ਨੂੰ ਥਾਂ ਨਹੀਂ।
ਨਹੀਂ ਨਹੀਂ, ਬਹੁਤ ਸੋਹਣਾ ਲੱਗਦਾ ਜੀ।
ਇਹ ਮੇਰੇ ਚਾਚਾ ਜੀ ਦਾ ਘਰ ਹੈ ਜਿਨ੍ਹਾਂ ਦੇ ਬੇਟੇ ਦਾ ਵਿਆਹ ਧਰਿਆ ਹੋਇਆ।
ਹੂੰ ਫਿਰ ਮੂਹਰੇ ਜਿਹੜਾ ਆਪਾਂ ਅੱਗੇ ਬਲੌਗ ਬਣਾਵਾਂਗੇ ਬਹੁਤ ਧੂਮ ਧੜੱਕੇ ਨਾਲ, ਸਾਰੇ ਆਪਾਂ ਤੁਹਾਨੂੰ ਦਿਖਾਵਾਂਗੇ।
ਹਾਂਜੀ ਹਾਂਜੀ।
ਸਾਨੂੰ ਅੱਜ ਮੈਂ ਪਾਠ ਵਾਲੇ ਦਿਨ ਵੀ ਦਿਮਾਗ ਤੇ ਗੱਲ ਆਈ ਵੀ ਉਹਨਾਂ ਨੂੰ ਤਾਂ ਕਹਿੰਦੇ ਵੀ ਤੁਸੀਂ ਆ ਜਾਇਓ, ਯਾਦ ਹੀ ਨਹੀਂ ਆਈ ਗੱਲ।
ਹੂੰ ਚਲੋ ਕੋਈ ਨਾ ਜੀ।
ਹੋਰ ਮੈਂ ਉਹ ਤਾਂ ਚੱਲ ਆ ਜਾਂਦੇ, ਮੈਂ ਕਿਹਾ ਚੱਲ, ਮੈਂ ਕਿਹਾ ਭੋਗ ਵੇਲੇ ਨੂੰ ਆ ਜਾਂਦੇ ਚੱਲ।
ਅਜੇ ਨਾ ਜੀ ਮਿਸਤਰੀ ਦਾ ਕੰਮ ਚੱਲ ਰਿਹਾ ਹੈਗਾ, ਤੁਹਾਨੂੰ ਪਤਾ ਹੀ ਹੈਗਾ ਜਦੋਂ ਵਿਆਹ ਸਾਹਾ ਸਿਰ 'ਤੇ ਹੁੰਦਾ ਉਦੋਂ ਕੰਮ ਥੋੜ੍ਹੇ ਜਿਹੇ ਖਿੱਚ ਵਾਲੇ ਹੁੰਦੇ ਆ, ਹੈ ਨਾ। ਅਤੇ ਕੁਝ ਇਸ ਤਰ੍ਹਾਂ ਮਤਲਬ ਤਿਆਰੀ ਵਿਆਰੀ ਚੱਲ ਰਹੀ ਹੈਗੀ। ਬਾਕੀ ਤੁਹਾਨੂੰ ਸਾਰੇ ਜਦੋਂ ਮੈਰਿਜ ਦੇ ਦਿਨ ਆਏ ਆਪਾਂ ਸਾਰੇ ਬਲੌਗ ਉਹ ਵੀ ਬਣਾਵਾਂਗੇ ਪ੍ਰੋਪਰ।
ਪਹਿਲਾਂ ਪਿਆ ਪੁੱਤ, ਉਹਦੇ ਚ ਸਰਦਾ ਨਹੀਂ।
ਉਹ ਭਰਿਆ ਹੋਇਆ।
ਹਾਂ,
ਜਿਹੜਾ ਬਾਜੂ ਕੱਟ ਹੋਇਆ ਕਹਿੰਦਾ ਉਹ
ਹੋਰ ਤਾਂ ਬਸ ਆਹੀ ਹੈ ਦੁਕਾਨ ਵਾਲੇ ਪੁੱਤ।
ਆਹ ਜਿਹੜਾ ਕੋਈ ਮੀਂਹ ਕਣੀ ਚ ਨਾ ਨਾ ਹੋਵੇ।
ਉਹ ਜਿਹੜਾ ਸੈੱਟ ਜਾ ਪਿਆ ਵੇ ਚੱਕ ਕੇ ਰਸੋਈ ਮੂਹਰੇ ਉਹਨੂੰ ਤਾਹਾਂ ਲਾ ਦੇਣਾ।
ਇਹਦੇ ਤੇ
ਹਾਂ,
ਆਹ ਇੱਧਰ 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 ਵੀ ਪੁੱਤ ਕਰੂ ਹਨਾ।
ਇੱਧਰ ਚਾਦਰ ਜੀ ਹੂੰ
ਆਹ ਬਾਲਟੀ ਤੇ ਚਾਦਰ।
ਹਾਂ, ਚਾਦਰ ਜੀ ਧਰੀ ਜਾਊਗੀ।
ਉਹੀ ਤਾਂ ਅੰਦਰ ਧਰੀਆਂ ਨੇ, ਇਹਨੇ ਤਾਂ ਪਾਈਆਂ ਹੋਈਆਂ ਨੇ।
ਮੈਂ ਤਾਂ
ਇੱਥੇ ਜੰਗਲ ਲਵਾ ਦਾਂਗੇ।
ਲੈ,
ਚੱਕ ਮਾਰ ਹੋਰ।
ਇੱਧਰ ਤਾਂ ਤਾਂ ਹੀ ਲੱਗ ਗਿਆ ਬਸ ਉਹ
ਇਧਰ ਚੱਕੀ ਬਾਬਾ, ਫੜੇ ਜਾਣਾ।
ਪਿੱਛੇ ਹਟਾਓ ਪਿੱਛੇ।
ਇਧਰ ਚੱਕ ਬਾਬਾ ਮਾੜਾ।
ਮਾੜਾ ਜਿਹਾ ਚੱਕ ਤੇ ਮੁੜ ਕੇ
ਹੋਰ ਚੱਕ।
ਨਟ ਜਾ ਪਾ ਲਾ।
ਰਾਮਨ ਦਈ ਇੱਕ ਪੇਸਾ।
ਆ ਪੌੜੀ ਜੀ ਤਾਂ ਪਹਿਲਾਂ ਵੀ ਚੜਾਈ ਹੋਣੀ ਹੈ ਜੀ ਕਿ ਹੁਣ ਚੜਾਈ ਹੈ? ਮੈਂ ਤਾਂ ਗੌਰ ਜੀ ਨਹੀਂ ਕਰੀ ਕਦੀ।
ਇਹ ਤਾਂ ਪਹਿਲਾਂ ਵਾਲੀ ਆ ਪੁੱਤ।
ਦੇਖ ਲਾ, ਸਮੇਂ ਨਾਲ ਇੰਨਾ ਬਦਲਾਅ ਆ ਜਾਂਦਾ ਬਲਵੰਤ, ਹਨਾ? ਪਹਿਲਾਂ ਇੱਕ ਮੈਂ ਐਸੀ ਖੁਰਲੀ ਜਿਹੀ ਹੁੰਦੀ ਆ।
ਹੋਰ।
ਬਾਬਾ ਚੱਕੇ ਇਧਰੋਂ, ਇਧਰੋਂ ਨੀਵਾਂ ਕਰੋ ਜੀ।
ਲੈ,
ਇੰਨੇ ਮਾੜਾ ਜਿਹਾ ਹੁੰਦਾ ਸੀ ਥਾਂ ਜਹਾਂ।
ਹੂੰ
ਸੈੱਟ ਹੈ।
ਇੱਕ ਜਾਣੇ ਦੀ ਰਿਹਾਇਸ਼ ਹੈਗੀ ਆ ਉਰੇ।
ਹਾਂ,
ਇਹਨੂੰ ਜਗ੍ਹਾ ਬਹੁਤ ਹੈ, ਆਏ ਤੇ ਪਤਾ ਲੱਗਦਾ।
ਚੱਕੇ ਜੀ। ਆ ਫੜਾਈ ਮਾੜਾ।
ਆ ਹੁਣ ਐ ਲੱਗਦਾ ਜਿਵੇਂ ਥੋੜਾ ਜਿਹਾ ਹੁੰਦਾ ਪਹਿਲਾਂ ਵਿਹੜਾ ਜਿਹਾ, ਹੁਣ ਗੱਤੇ ਦੀ ਥੋੜੀ ਆਏਗੀ।
ਹੂੰ
ਇੱਕ ਨਾਲ ਠੀਕ ਹੋ। ਉਹ ਨਹੀਂ ਹੈਗੀ ਬਸ ਹੈਗੀ।
ਹੈ।
ਵਧੀਆ ਸੀਗਾ, ਤਿੰਨ ਟਾਈਮ ਰੋਟੀ ਖਾ ਲੈਂਦਾ ਸੀ। ਚਾਹ ਪਾਣੀ।
ਲਓ ਜੀ, ਅੱਜ ਅਸੀਂ ਆਏ ਹੋਏ ਹਾਂ ਪਿੰਡ ਤੇ ਪਿੰਡ ਵਾਲਿਆਂ ਨੇ ਪਾਉਣਾ ਗਾ ਨਵਾਂ ਘਰ, ਹਨਾ, ਜਗ੍ਹਾ ਪਾਉਂਦੇ ਨੇ ਇਹ। ਤੇ ਇੱਧਰਲਾ ਆਪਣਾ ਹੈਗਾ ਸੀ, ਆ ਜਗ੍ਹਾ ਹੈਗੀ ਸੀ ਆਪਣਾ ਬਾਹਰਲਾ ਘਰ, ਤੇ ਪਹਿਲਾਂ ਦੀ ਇਹ ਪਾਈ ਹੋਈ ਹੈ।
ਪੱਤ ਪਰੇ ਕਰ ਲਓ।
ਤੇ ਹੁਣ ਉਧਰੋਂ ਸਾਰਾ ਸਮਾਨ ਆ ਜਿਹੜਾ ਦੁਕਾਨ ਦਾ ਚੱਕ ਕੇ ਉਹ ਸਾਰਾ ਇੱਧਰ ਸੈੱਟ ਕੀਤਾ ਗਾ। ਇਹ ਦੇਖੋ, ਹਜੇ ਅੱਧ ਪਚੱਧ ਜਿਹਾ ਹੋਇਆ ਪਿਆ ਸਾਰਾ।
ਆਹ ਹੀ।
ਤੇ ਬਾਕੀ ਜਿਹੜਾ ਆਪਣਾ ਡੈਰੀ ਦਾ ਸਮਾਨ ਸੀਗਾ, ਉਹ ਡੈਰੀ ਦਾ ਸਮਾਨ ਇੱਧਰ ਸੈੱਟ ਕੀਤਾ ਹੋਇਆ ਇਹਨਾਂ ਨੇ, ਅੱਜ ਕਰ ਰਹੇ ਨੇ। ਤੇ ਹਜੇ ਸਮਾਨ ਦੁਕਾਨ ਦਾ ਸਾਰਾ ਇੱਦਾਂ ਹੀ ਰੱਖਿਆ ਹੋਇਆ ਇਹਨਾਂ ਦਾ, ਰੈਕ ਲਾ ਰਹੇ ਨੇ ਹੁਣ।
ਬਸ ਆ ਪਈ।
ਜਿਹੜੀ ਡੈਰੀ ਸੀ ਉਹ ਇੱਧਰ ਲਿਆਂਦੀ ਗਈ ਹੈ ਤੇ ਆਹ ਡੈਰੀ ਦਾ ਸਿਸਟਮ ਸੀ ਜਿਹੜਾ ਸਾਰਾ ਇੱਧਰ ਫਿੱਟ ਕਰਤਾ।
ਆ ਫੜਾਈ ਮੈਨੂੰ ਬੈਗ ਫੜਾਈ।
ਠੀਕ ਹੈ, ਉਹ ਤਾਂ ਉੱਥੇ ਗਏ ਮੈਨੇ ਦਵਾਈ ਲੈਣ ਅੱਜ।
ਅੱਛਾ।
ਹਾਂ, ਉਹ ਤੇ ਨਗਰ ਕੀਰਤਨ ਤੇ ਵੱਧ ਗਿਆ, ਉਹ ਤੇ ਵੱਧ ਹੋ ਗਿਆ।
ਲਓ ਜੀ, ਉਧਰੋਂ ਦੁਕਾਨ ਚੋਂ ਸਮਾਨ ਲਿਆਂਦਾ ਸਾਰਾ, ਢੋ ਢਵਾਈ ਕਰਦੇ ਨੇ ਇਹ ਰੇਹੜੀ ਦੇ ਵਿੱਚ ਇੱਧਰ ਧਰ ਕੇ ਤੇ ਰੈਕ ਲਾਈ ਜਾਂਦੇ ਨੇ, ਉਹਦੇ ਵਿੱਚ ਚਿਣ ਦੇਣਗੇ ਹੌਲੀ ਹੌਲੀ। ਫਿਰ ਤੁਹਾਨੂੰ ਪਤਾ ਹੀ ਹੈ ਨਾ, ਟਾਈਮ ਤਾਂ ਲੱਗ ਜਾਂਦਾ ਇਹਦੇ ਵਿੱਚ।
ਲਓ ਜੀ, ਆਪਣੇ ਸਹੁਰਾ ਪਰਿਵਾਰ ਵੱਲੋਂ ਨਵੇਂ ਮਕਾਨ ਦੀ ਉਸਾਰੀ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਪਹਿਲਾਂ ਆਪਾਂ ਨਾ ਬਾਹਰਲੇ ਘਰੇ ਸਾਰਾ ਕੰਮ ਸੈਟਿੰਗ ਕੀਤਾ ਹੈਗਾ ਅਤੇ ਨਾਲ ਨਾਲ ਜਿਹੜਾ ਦੁਕਾਨ ਦਾ ਸਮਾਨ ਹੈਗਾ ਉਹ ਸਾਰਾ ਇੱਥੇ ਆਪਾਂ ਸ਼ਿਫਟ ਕਰਾਂਗੇ ਬਾਹਰਲੇ ਘਰ। ਇੱਥੇ ਹੀ ਦੁੱਧ ਦਾ ਜਿਹੜਾ ਡੈਰੀ ਦਾ ਪ੍ਰਬੰਧ ਆ ਉਹ ਸਾਹਮਣੇ ਤੁਸੀਂ ਦੇਖ ਹੀ ਸਕਦੇ ਹੋ, ਇੱਧਰ ਕੀਤਾ ਗਿਆ ਪਰਿਵਾਰ ਵੱਲੋਂ। ਅਤੇ ਜਿਹੜਾ ਮਕਾਨ ਨਵਾਂ ਬਣਨਾ ਹੈਗਾ ਉਹ ਤੁਹਾਨੂੰ ਦਿਖਾਈ ਦਿੰਦਾ ਮੈਂ। ਉਸ ਸਾਈਡ ਆ ਗਿਆ ਆਪਣਾ ਜਿਹੜਾ ਨਵਾਂ ਮਕਾਨ ਦੀ ਉਸਾਰੀ ਕਰਨੀ ਹੈਗੀ। ਆਪਣਾ ਮਕਾਨ ਬਈ ਇਹਦਾ ਜਿਹੜਾ ਢੁਆਈ ਦਾ ਕੰਮ ਹੈਗਾ ਉਹ ਹਜੇ ਚੱਲੀ ਜਾਂਦਾ ਹੈਗਾ। ਦੋ ਤਿੰਨ ਜਗ੍ਹਾ ਦੇ ਉੱਤੇ ਕੰਮ ਸੈੱਟ ਕਰਤਾ, ਬਾਕੀ ਆਹ ਬਰੇਤੀ ਵਗੈਰਾ ਜਿਹੜੀ ਇੱਥੇ ਟਰਾਲਾ ਲਹਾਤਾ। ਬਹੁਤ ਘੈਂਟ ਲੁੱਕ ਦੀ ਮਤਲਬ ਕੋਠੀ ਹੈ ਜਿਹੜੀ ਇੱਥੇ ਖੜ੍ਹੀ ਹੋਣੀ ਹੈਗੀ ਆਉਣ ਵਾਲੇ ਦਿਨਾਂ ਦੇ ਵਿੱਚ, ਬਹੁਤ ਹੀ ਘੈਂਟ ਲੁੱਕ ਤੁਸੀਂ ਦੇਖੋਗੇ। ਮਤਲਬ ਬਹੁਤ ਲੰਬੇ ਟਾਈਮ ਬਾਅਦ ਘਰ ਪਾਉਣ ਜਾ ਰਿਹਾ ਪਰਿਵਾਰ। ਸੋ ਇਹੀ ਬੰਦੇ ਦੀ ਜ਼ਿੰਦਗੀ ਦਾ ਇੱਕ ਅਹਿਮ ਦਿਨ ਹੁੰਦਾ ਵੀ ਜਦੋਂ ਬੰਦਾ ਹੈ ਨਾ ਕੋਈ ਵੀ ਹੈਗਾ, ਹਰ ਕੋਈ ਕਹਿੰਦਾ ਵੀ ਮੇਰਾ ਆਲ੍ਹਣਾ ਤਿਆਰ ਹੋ ਜੇ, ਹੈ ਨਾ। ਸੋ ਬਾਕੀ ਜਗ੍ਹਾ ਨੀਵੀਂ ਵੀ ਹੋ ਗਈ ਸੀਗੀ, ਕਈ ਦਿੱਕਤਾਂ ਆਉਂਦੀਆਂ ਸੀਗੀਆਂ। ਅਤੇ ਹੁਣ ਬਈ ਆਪਣਾ ਭਰਾ ਬਣਾ ਰਿਹਾ ਹੈਗਾ ਮਕਾਨ। ਪਹਿਲਾਂ ਤਾਂ ਸਾਡੇ ਭਰਾ ਨੂੰ ਮੁਬਾਰਕਬਾਦ। ਆਉਂਦੀ ਹੈ ਸਾਫ਼ ਜੀ ਫੋਟੋ, ਹੈ ਨਾ?
ਹੂੰ ਹੂੰ ਵਧੀਆ।
ਲੁੱਕ ਬਹੁਤ ਸੋਹਣੀ ਹੈ, ਨਾ।
ਹੂੰ
ਅਤੇ ਹੁਣ ਸਮਝਾ ਮੈਨੂੰ ਕੀ ਕਹਿਣਾ ਤੂੰ।
ਆ ਆ ਮਤਲਬ ਕਿ ਇਹ ਕਹਿੰਦੇ ਵੀ ਆਹ ਜਿਹੜੀ ਚੱਲਣੀ ਕੰਧ ਆ ਵੀ ਆਪਾਂ ਕੱਢਦਾ ਸਿੱਧੀ ਰੱਖ ਲਾਂਗੇ, ਸਿੱਧੀ ਹਾਲ ਹੀ।
ਹੂੰ ਹੂੰ ਵੀ ਇਹ 'ਚ ਕੰਧ ਨਹੀਂ ਲਾਉਂਦੇ।
ਹਾਂ,
ਵਿਆਹ ਗੇਟ ਇੱਥੇ ਰੱਖ ਲਾਂਗੇ ਜਿੱਥੇ ਸੀਸਾ ਲੱਗਿਆ ਵਿਚਾਲੇ ਦੋਨਾਂ ਦੇ, ਉਧਰ ਦੋਨੇ ਪਾਸੇ ਸ਼ਟਰ ਲੱਗ ਜਾਣਗੇ ਦੋਨਾਂ ਤੇ। ਕਿਤੇ ਛੋਟਾ ਲੱਗ ਜੂਗਾ, ਵੱਡਾ ਹੀ ਹੈਗਾ ਹੀ ਹੈਗਾ।
ਨਹੀਂ, ਦੋ ਸ਼ਟਰਾਂ ਦਾ ਆਪਾਂ ਨੂੰ ਕੀ ਫਾਇਦਾ ਫਿਰ?
ਹਾਂ।
ਹੈ ਹਵਾ ਲੱਗੂ ਖੁੱਲੇ ਤਾਂ ਹੈਗੀ ਆ।
ਫਿਰ ਗੇਟ ਤਾਂ ਦੋ ਰਹਿਣਗੇ ਪੁੱਤ।
ਫੁੱਲ ਵਾਲਾ ਰਹੂਗਾ ਜੀ, ਵਧੀਆ।
ਉਹਦੇ ਜਿਵੇਂ ਉਹ ਦੁਕਾਨ ਆ ਇੱਕ ਖੁੱਲੀ ਉਹਨਾਂ ਦੀ।
ਆਹੋ, ਮੈਂ ਸਮਝ ਗਿਆ, ਜਿਵੇਂ ਉੱਧਰ ਹੈ ਨਾ।
ਹਾਂ, ਉਹ ਦੋਨੇ ਸ਼ਟਰ ਲੱਗਦੇ ਨੇ। ਇੱਧਰ ਛੋਟਾ ਲੱਗ ਜੂਗਾ, ਵੱਡਾ ਤਾਂ ਹੈਗਾ ਹੀ ਆ ਆਪਣੇ ਕੰਨੀ।
ਇਹਦੀ ਅੰਦਰਲੀ ਵੀ ਵਿਉਂਤਬੰਦੀ ਉਹ ਕਿੱਥੇ ਹੈਗੀ? ਇਹਦਾ ਬਾਹਰਲੀ ਆ ਗਈ।
ਹੈਗੀ ਹੈ ਜੀ।
ਹਾਂ, ਉਹ ਅੰਦਰਲਾ ਦੇਖਣਾ, ਉਹਦੇ ਉੱਤੇ ਪਤਾ ਲੱਗੂਗਾ ਵੀ ਕਿਵੇਂ ਉਹ ਕੋਈ।
ਹੂੰ।
ਹੋਰ ਗਿਆਨ ਵੀਰ ਠੀਕ ਆ ਪੁੱਤਰ ਹੈ? ਚਲੋ ਵਧੀਆ ਭਾਈ। ਆਹ ਦੇਖ ਬਲਵੰਤ।
ਹੈਗਾ ਆਪਣਾ
ਹੂੰ
ਆ ਇੱਧਰਲਾ ਫਰੰਟ ਆ,
ਲਓ ਜੀ, ਇਹ ਆਪਣੇ ਘਰ ਦਾ ਹੈਗਾ ਨਕਸ਼ਾ।
ਕਿਵੇਂ?
ਆ ਇੱਧਰਲਾ ਫਰੰਟ ਆ ਗਲੀ ਵਾਲਾ।
ਜਿਹੜਾ ਆਪਾਂ ਉਹ ਕਹਿੰਦੇ ਸੀ ਦਰਵਾਜ਼ਾ ਆ ਗਿਆ ਇਹਦਾ, ਹਨਾ?
ਹਾਂ, ਇਹ ਗਲੀ ਵਾਲਾ।
ਆਹ ਕੀ ਆਈਟਮਾਂ ਬਣਾਈਆਂ ਨੇ ਇਹਨਾਂ ਨੇ?
ਇਹ ਵਿੰਡੋ ਬਣਾਈ ਆ ਤੁਰ ਤਾਂ ਇੱਕ ਇੱਥੇ ਥੱਲੇ ਵਿੰਡੋ ਲੱਗ ਜੂਗੀ, ਇੱਕ ਉੱਪਰ ਲੱਗ ਜੂਗੀ ਟਾਈਮਣ ਬਾਨ।
ਇੱਕ ਉੱਪਰ ਆ ਗਈ। ਹੂੰ
ਆ ਇੱਥੇ ਲੈਟਰਿਨ ਬਾਥਰੂਮ ਆ।
ਆਓ ਫਿਰ ਇੱਥੇ ਆਹ ਇਹਨਾਂ ਨੇ ਦੁਕਾਨ ਇਹਦੇ ਵਿੱਚ ਕਿਹੜਾ ਪਾਈ ਹੈ ਉਹਨਾਂ ਨੇ ਉਹ
ਕੰਧ ਪਾਈ ਆ ਕੰਧ।
ਵੀ ਆਪਾਂ ਇਹ ਨਹੀਂ ਲਾਉਣੀ ਹੈਗੀ।
ਹਾਂ, ਇਹ ਕਹਿੰਦੇ ਵੀ ਇਹ ਆਪਾਂ ਰਹਿਣ ਦਾਂਗੇ,
ਹੂੰ
ਵੀ ਖੁੱਲ੍ਹਾ ਹੀ ਹੋ ਜਾਊਗਾ ਫਿਰ ਕਿਵੇਂ ਮਰਜ਼ੀ
ਖੁੱਲ੍ਹੇ ਹੋ ਜੂ ਫਿਰ ਆ ਆ।
ਇਹ ਤਾਂ ਠੀਕ ਆ ਫਿਰ।
ਚੀਜ਼ ਧਰ ਲਾ।
ਹਾਂ, ਇਹ ਖੁੱਲ੍ਹੇ ਹੋ ਜੂ ਮਤਲਬ ਕਿ। ਆਹ ਜਿਹੜਾ ਸਟੋਰ ਆ, ਇਹ ਵੀ ਉਹਨੇ ਕੰਧ ਲਾਈ ਆ, ਇਹ ਵੀ ਆਪਾਂ ਕੰਧ ਲਾਉਂਦੇ ਨੀ।
ਹੂੰ ਸਟੋਰ ਇੱਥੇ ਰੱਖ ਲਿਆ, ਆਹ ਉਰੀ ਆ ਗਿਆ।
ਇਹ ਵੀ ਸਿੱਧੇ ਰੱਖ। ਹਾਂ, ਇੱਥੇ ਹੀ ਆਊਗਾ, ਇੱਥੇ ਹੀ ਆਊਗਾ। ਰੋਡ ਜਾਣੀ ਆ, ਉੱਥੇ ਅੱਡਾ ਬਣ ਗਈ, ਫਿਰ ਇੱਕ ਅੱਡਾ ਬਣੂ, ਤਿੰਨ ਅੱਡੇ ਬਣਨਗੇ।
ਪੌੜੀਆਂ ਕਿੱਧਰ ਦੀ ਜਾਣਗੀਆਂ ਫਿਰ?
ਇੱਥੋਂ ਆਏ ਐ ਨੂੰ ਐ ਜਾ ਕੇ ਇੱਥੇ ਖੁੱਲ ਜਾਣੀ ਆ,
ਐਂ ਨੂੰ ਜਾਣਗੀਆਂ। ਹੂੰ। ਅੱਛਾ, ਇੱਥੇ ਪੌੜੀ ਇੱਧਰ ਨੂੰ ਆਉਣਾ ਹੁਣ ਉੱਥੋਂ ਚੱਲ ਕੇ।
ਇੱਥੇ ਖੁੱਲ ਜਾਣੀ ਆ।
ਅੱਛਾ।
ਹੂੰ, ਠੀਕ।
ਹੂੰ। ਆਹ ਮਤਲਬ ਆ ਰਹਿ ਗਿਆ ਖੁੱਲਾ ਜਿਹਾ, ਮਤਲਬ ਬੈਠਣ ਵਾਸਤੇ।
ਆਹ ਲੋਬੀ, ਆਹ ਲੋਬੀ ਰਹਿ ਗਈ ਇੰਨੀ ਇੰਨੀ ਲੋਬੀ ਰਹਿ ਗਈ ਸਾਰੀ।
ਹੂੰ।
ਆਹ ਉੱਪਰ ਲਾ।
ਇਹ ਉੱਪਰਲਾ ਪੋਰਸ਼ਨ ਆ ਗਿਆ।
ਹਾਂ, ਇਹ ਇਹ
ਆ ਕੀ ਹੈਗਾ? ਪੂਜਾ ਰੂਮ ਆ, ਠੀਕ ਆ, ਇਹ ਬਣ ਗਿਆ। ਇੱਧਰ
ਇਹ ਤਾਂ ਫਿਰ
ਬੈਡਰੂਮ ਆ
ਡਰਾਇੰਗ ਰੂਮ,
ਕੱਟਦਾ ਇਹਨੇ, ਕਹਿੰਦਾ ਰਹਿਣ ਦਾਂਗੇ।
ਆ ਕਿਚਨ ਆ, ਆਹ ਕਾਲਰ ਆ ਗਿਆ ਇੱਧਰਲੇ।
ਕਿਚਨ ਕਿਚਨ ਫਿਰ ਇੱਥੇ ਆ ਗਿਆ ਕਿਚਨ ਨਾ, ਉੱਧਰ ਵਗ ਗਿਆ ਨਾ।
ਹਾਂ, ਇਹ ਟਾਇਲਟ ਬਾਥਰੂਮ ਇੱਥੇ ਆ ਗਈ, ਬਾਹਰਲੇ ਤੇ ਆ ਗਈ।
ਆ ਕੀ ਆ ਗਿਆ ਇੱਧਰ ਵੀ? ਲੈਟਰਿਨ ਬਾਥਰੂਮ। ਫਿਰ ਇੱਕ ਉਹਦੇ ਵਿੱਚ ਬਣਾਇਆ ਪਿਆ, ਦੋ ਨੇ ਵੀ ਲੈਟਰਿਨ ਬਾਥਰੂਮ
ਨਹੀਂ ਨਹੀਂ, ਇੱਕੋ ਹੀ ਹੈ ਜੀ।
ਇੱਕ ਤਾਂ ਹਾਂ, ਇੱਕ ਥੱਲੇ ਵੀ ਤਾਂ
ਹੈ। ਇਹਦੇ ਨੀਚੇ ਬਣਵਾਇਆ ਨਹੀਂ ਬਾਥਰੂਮ ਲੈਟਰਿਨ ਬਾਥਰੂਮ?
ਨੀਚੇ ਆ ਪੌੜੀਆਂ ਥੱਲੇ ਬਣੂਗਾ ਇੱਥੇ ਨੀਚੇ। ਉਹ ਕਹਿੰਦਾ ਬਾਅਦ ਚ ਐਡਜਸਟ ਕਰ ਲਾਂਗੇ।
ਉਹ ਆਪਾਂ ਆਪਦੇ ਹਿਸਾਬ ਨਾਲ।
ਹਾਂ, ਉਹਦਾ
ਆਹੋ, ਉਹ ਫਿਰ ਥੱਲੇ ਠੀਕ ਹੈ ਯਾਰ ਉਹ।
ਉਹ ਕਹਿੰਦਾ ਪੌੜੀਆਂ ਥੱਲੇ, ਤਾਂ ਹੀ ਉਹ ਪੌੜੀਆਂ ਘੁਮਾ ਕੇ ਲਿਆਂਦੀਆਂ, ਪੌੜੀਆਂ ਦੇ ਥੱਲੇ ਆ ਜਾਓ।
ਨਹੀਂ ਯਾਰ, ਫਿਰ ਉਹ ਇਹਦੇ ਉੱਤੋਂ ਦੀ ਜਾਊਗੀ ਨਾ, ਤੇਰੇ ਗੇਟ ਦੇ ਉੱਪਰ ਦੀ ਜਾਣਗੀਆਂ ਪੌੜੀਆਂ, ਐਂ ਹੋਊਗਾ ਨਾ।
ਹਾਂਜੀ, ਹਾਂ, ਇੱਥੇ ਤੱਕ, ਇੱਥੇ ਤੱਕ ਪੌੜੀਆਂ ਆਉਣਗੀਆਂ ਆਪਣੀਆਂ, ਇੱਥੇ ਬਾਥਰੂਮ ਬਣ ਜੂ ਥੱਲੇ ਉਹਦੇ।
ਉਹਦਾ ਥੱਲੇ ਸੈੱਟ ਹੈਗਾ, ਉਹਦਾ ਜਗ੍ਹਾ ਕਵਰ ਕਰ ਲਈ ਹੋਊਗੀ ਉਹਨੇ।
ਹਾਂ, ਹੂੰ,
ਇੱਕੋ ਹੀ ਬਣਾ ਲਾਂਗੇ, ਇੱਕ ਤਾਂ ਬਣਾ ਲਾਂਗੇ, ਇੱਕ ਤਾਂ ਥੱਲੇ
ਇੱਕ ਥੱਲੇ ਬਣਾ ਲਾਂਗੇ, ਉਹਦੇ ਵਿੱਚ
ਹੂੰ, ਨਹੀਂ ਥੱਲੇ ਠੀਕ ਰਹਿੰਦਾ ਗਾ ਮੂਹਰੇ ਤੇਰੇ ਨੂੰ ਹੈ
ਹਾਂ, ਵਿੱਚ ਹੀ
ਦੂਜੀ ਥੱਲੇ ਇੰਗਲਿਸ਼ ਸ਼ੀਟ ਲਾ
ਨਾ।
ਨਹਾਉਣ ਵਾਲਾ ਵਿੱਚ ਹੀ।
ਲਾਂਗੇ, ਦੂਜੀ ਤਾਂ ਲਵਾ ਲਾਂਗੇ।
ਆਹ ਦੇਖ ਹੁਣ ਇਹਦੇ ਚ ਕੀ ਆ ਗਿਆ?
ਆਹ ਨਿਊ ਆ ਗਈ ਜੀ।
ਅੱਛਾ,
ਹੂੰ, ਇਹ ਤਾਂ ਹਾਲੇ ਬੀਮ ਪਾਏ ਹੋਏ ਨੇ, ਬੀਮਾਂ ਆ ਗਈਆਂ।
ਓਕੇ। ਆ ਮਤਲਬ ਹੁਣ ਜਿਹੜਾ ਤੂੰ ਇਹ ਬਣਵਾ ਲਿਆ, ਇਹਦੇ ਵਿੱਚ ਤਾਂ ਕੁਛ ਕੁ ਮਤਲਬ ਆਪਦੇ ਹਿਸਾਬ ਨਾਲ ਤੂੰ ਉਹ ਕਰੇਗਾ, ਚੇਂਜ ਕਰਨਾ ਹੈ ਨਾ।
ਹਾਂ ਹਾਂ, ਚੇਂਜ ਕਰਨਾ, ਫਰੰਟ 'ਚ ਨਹੀਂ ਆਪਾਂ ਚੇਂਜ ਕਰਦੇ, ਅੰਦਰ ਅੰਦਰ।
ਹਾਂ,
ਇਹਦੇ ਵਿੱਚ ਕੀ ਆ ਗਿਆ?
ਇਹ ਲਾਈਟ ਵਗੈਰਾ ਆ ਗਈ, ਕਿੱਥੇ ਫੈਨ ਲੱਗਣਾ, ਕਿੱਥੇ ਲਾਈਟਾਂ ਲੱਗੀਆਂ, ਉਹ ਦਿੱਤਾ ਸਿਸਟਮ।
ਕਈ ਪੇਜ ਨਿਕਲੇ ਨੇ ਹਨਾ।
ਹੂੰ, ਆਹ ਉੱਪਰਲੇ ਦੀ ਆ ਗਈ ਲਾਈਟਿੰਗ।
ਇਹ ਉੱਪਰਲੇ ਦਾ ਪੋਰਸ਼ਨ ਆ ਗਿਆ ਸਾਰਾ।
ਹਾਂ, ਕਿੱਥੇ ਲ- ਪੱਖੇ ਦੇਣਾ, ਕਿੱਥੇ ਕੀ।
ਆਹ ਕੀ ਲਾਇਆ ਇਹਨਾਂ ਨੇ?
ਕੈਮਰੇ ਉਹਨਾਂ ਨੇ ਦੱਸਿਆ ਵੀ ਕੈਮਰੇ ਦਾ ਕਿੱਥੇ ਫਰੰਟ ਹੈ ਜੀ।
ਅੱਛਾ, ਇੱਥੇ ਦੇਖ ਕੇ ਦੱਸਣਾ ਪੁਆਇੰਟ ਤੇ ਆਹ ਵੀ ਰੱਖਿਆ ਪ੍ਰਬੰਧ ਹੈ ਨਾ, ਵਧੀਆ।
ਪ੍ਰਿੰਟ ਪ੍ਰਿੰਟ ਸਾਰਾ ਦਿੱਤਾ।
ਇਹ ਘੈਂਟ ਆ ਯਾਰ ਗੱਲਬਾਤ।
ਹਾਂ ਹਾਂ, ਇੱਕ ਆਹ ਇੱਧਰ ਦਿੱਤਾ ਪੁਆਇੰਟ, ਇੱਕ ਇੱਧਰ ਦਿੱਤਾ।
ਇਹ ਆਹ ਕੀ ਬਣਾਇਆ ਗਿਆ?
ਇਹ ਤਾਂ ਹਾਂ ਝੂੰਬਰ, ਮਤਲਬ ਕਿ ਜੇ ਤੁਸੀਂ ਝੂੰਬਰ ਲਾਉਣਾ ਤਾਂ ਪੁਆਇੰਟ ਦਿੱਤਾ ਮੈਂ ਇੱਥੇ, ਮਤਲਬ ਕਿ ਜੇ ਕੱਲ੍ਹ ਨੂੰ ਤੁਸੀਂ ਲੈਫਟ ਵੀ ਲਾਉਣੀ ਆ, ਉਹ ਜਗ੍ਹਾ ਲੈਫਟ ਵਾਸਤੇ ਸਿੱਧੀ
ਹੂੰ, ਇਹ ਵੀ ਸੋਹਣੀ ਗੱਲਬਾਤ। ਹੂੰ, ਮੈਂ ਸਮਝ ਗਿਆ ਤੇਰੀ ਗੱਲ।
ਉਹ ਲੱਗ ਜਾਂਦਾ।
ਉਹ ਵੀ ਘੈਂਟ ਆ ਗਿਆ। ਤੇ ਇਹਦੇ ਵਿੱਚ ਕੀ ਆ ਗਿਆ?
ਇਹ ਚੈਨਲ ਨੇ ਵੀ ਆਹ ਚੀਜ਼ ਉਹ ਨਕਸ਼ੇ ਦੇ ਵਿੱਚ।
ਉੱਥੇ ਜਿਹੜਾ ਆਪਾਂ ਨੂੰ ਪਤਾ ਲੱਗੀ ਜਾਂਦਾ ਹੈ ਨਾ ਵੀ ਕਿੱਥੇ ਕੀ ਆ।
ਹਾਂ ਹਾਂ ਹਾਂ।
ਅੱਗੇ ਦੇਖ ਲਾ ਨਾ, ਸਿੱਧਾ ਸਾਦਾ ਜਿਹਾ ਹੁੰਦਾ, ਹੁਣ ਦੇਖ ਲੈ ਕਿੰਨੇ ਪੁਆਇੰਟ ਨੇਗੇ।
ਹਾਂ, ਹੁਣ ਤਾਂ ਬਾਹਲਾ
ਆਹ ਦੇਖ, ਇਹ- ਇਹਦਾ ਕੀ ਉਹ ਹੋਊਗਾ ਜਿਹੜਾ ਆਪਾਂ ਨੂੰ ਜਿਵੇਂ ਕਿ ਇੱਥੇ ਸੀਗਾ।
ਵੀ
ਆਹ ਦੇ ਟੈਲੀਫੋਨ ਪੀਟੀ, ਇਹਦਾ ਕੀ ਹੈ?
ਟੈਲੀਫੋਨ ਪੀਟੀ ਵੀ ਜਿੱਥੇ ਤੁਸੀਂ ਟੈਲੀਫੋਨ ਦੀ ਕਨੈਕਸ਼ਨ ਦੇਣਾ, ਉਹ ਉਹ ਛੱਡਣਾ ਪੁਆਇੰਟ।
ਉਹ ਪੁਆਇੰਟ। ਹੂੰ। ਹੁਣ ਇਹਦੇ ਵਿੱਚ ਆਏਗਾ ਬਸ ਮਿਸਤਰੀ ਯਾਰ, ਮਤਲਬ ਸੂਝ ਬੂਝ ਵਾਲਾ ਹੋਣਾ ਚਾਹੀਦਾ, ਉਹਨੂੰ ਬਸ ਦਿਖਾਇਆ ਤੇ ਉਹਨੇ ਤਾਂ ਇਹਦੇ ਹਿਸਾਬ ਨਾਲ ਹੀ ਚੱਲਣਾ ਹਨਾ।
ਹਾਂ ਹਾਂ ਹੂੰ ਹਾਂ।
ਮਿਸਤਰੀ ਤਾਂ ਵਧੀਆ ਗਾ, ਕੋਠੀਆਂ ਉਹਦੀਆਂ ਬਿੱਟੂ ਦੀਆਂ ਪਾਈਆਂ ਹੋਈਆਂ ਨੇ।
ਕਿਹੜੀਆਂ?
ਆਹ ਲਾਈਟਾਂ ਦਾ ਵੀ ਆ ਇੱਧਰ
ਆਹ ਇਹਨੇ ਮਣਕੇ ਕੀ।
ਮਣਕੇ ਕੀ?
ਨੂੰ ਰੱਖਣੇ ਕਬਜ਼ੇ, ਇੱਧਰ
ਹਾਂ, ਉਹਨੂੰ
ਠੀਕ ਆ।
ਨੂੰ ਰੱਖਣੇ,
ਪੁੱਛਿਆ ਹੋਇਆ ਹੈਗਾ।
ਹਾਂ, ਫਿਰ ਵਧੀਆ ਜਿਹਾ ਹੋਵੇ ਨਾ ਕੋਈ ਜਿਹੜਾ ਝੱਲਦਾ ਵਾ।
ਹਾਂ, ਨਹੀਂ ਵਧੀਆ ਪਾਉਂਦਾ, ਉਹਦੇ ਕੋਠੀਆਂ ਪਾਈਆਂ ਉਹਨੇ।
ਇਹ ਡੋਰ ਆ ਗਈ।
ਹਾਂ।
ਹਾਂ,
ਗੁੱਤੂ ਹੈ ਹੱਕ ਨਹੀਂ ਤਾਂ।
ਸੱਤ ਛੇ ਲੰਬਾਈ ਹੈ, ਪੰਜ ਚੌੜਾਈ ਆ ਗਈ।
ਹੂੰ ਲੈ ਕੋਠੀਆਂ ਕੋਠੀਆਂ ਮਾੜੀਆਂ ਨੇ ਇਹਨਾਂ ਦੀਆਂ ਪਾਈਆਂ ਹੋਈਆਂ।
ਆਹ ਇਹ।
ਕਮਰੇ ਦਾ ਇੱਧਰ ਰਸੋਈ 'ਚ ਕਮਰਾ ਜਾਂਦਾ ਜਿਹੜਾ ਇੱਧਰ ਗੇਟ ਨੂੰ
ਹੁੰਦਾ ਇੱਕ ਮਿਸਤਰੀ ਹੋਰ।
ਹੂੰ।
ਆਪਣਾ ਇੱਧਰ ਇੱਕ ਇਹਦਾ ਦਿੱਤਾ, ਇੱਥੇ ਦੋ ਕਮਰੇ ਬਣੇ ਆ। ਇੱਥੇ ਵਿੰਡੋ ਹੋਊ ਇੱਕ ਆਮ।
ਹਨੇਰਾ ਜਿਹਾ।
ਫਿਰ ਜੇ ਇੱਥੇ ਕੰਧ ਨਹੀਂ ਲਾਏਗਾ, ਫਿਰ ਆਪਾਂ ਉਹਦਾ ਸੈਟਅਪ ਨਹੀਂ, ਉਹਦਾ ਸੈਟਅਪ ਕਿਵੇਂ ਕਰੇਗਾ ਫਿਰ?
ਫੇਰ ਆਪਾਂ ਨੂੰ ਲੋੜ ਨਹੀਂ। ਕਿਹੜਾ?
ਥੱਲੇ ਵਾਲਾ ਫਿਰ ਤਾਂ ਹਾਲ ਜਿਹਾ ਬਣ ਜੂ।
ਥੱਲੇ ਦਾ ਹਾਲ ਜੇ ਬਣ ਜੂ, ਉਹੀ ਮੈਂ ਤੈਨੂੰ ਆਹ ਤਾਂ ਕੰਧ ਲਾਵਾਂਗੇ ਇੱਥੇ, ਆਹ ਤਾਂ
ਫਿਰ ਹੈ। ਹਾਂ, ਉਹਦਾ ਲੱਗੂ।
ਇਹ ਤਾਂ ਲਾਵਾਂਗੇ,
ਆਹ ਤਾਂ ਕੰਧ ਲਾਵਾਂਗੇ, ਉਹ ਚੱਲਣ ਲਈ ਕੰਧ ਕਹਿਣਾ।
ਹਾਂ, ਕੱਲੀ ਵਿਚਾਲੜੀ ਨਹੀਂ ਲਾਏਗਾ, ਕੱਲੀ ਵਿਚਾਲੜੀ ਨਹੀਂ ਲਾਉਂਦਾ ਤੂੰ।
ਵਿਚਾਲੜੀ ਨਹੀਂ ਲਾਉਣੀ ਹੈਗੀ।
ਔਰ ਉਹ ਠੀਕ ਹੈ।
ਚੱਲਣ ਲਈ ਆਪਾਂ ਐ ਕਰਾਂਗੇ, ਥੱਲੇ ਜੇ ਨਾ ਬੀਮ ਭਰ ਕੇ ਉਹਨੂੰ ਛੱਡ ਦਾਂਗੇ ਜੀ,
ਹਾਂ, ਜੇ ਲੋੜ ਹੋਈ ਤਾਂ।
ਉਹਨੂੰ ਥੱਲੇ ਨਿਉ ਲਾ ਦਾਂਗੇ ਆਪਾਂ।
ਹੂੰ ਹੂੰ।
ਮੈਂ ਤਾਂ ਕੋਠੇ ਤੇ ਲਿਆਉਣੀ ਆ ਜਾ।
ਲਓ ਜੀ, ਸਾਡਾ ਚਾਹ ਪਾਣੀ ਵੀ ਆ ਗਿਆ।
ਕੋਠੇ ਦੇ ਕਿੱਥੇ ਹੁਣ? ਕੋਠੇ ਦੇ
ਕੋਠੇ ਤੇ ਤੇ ਰੇਤਾ।
ਕੋਠੇ ਤੇ ਮੈਂ ਕਹਿੰਦੀ ਹਾਂ।
ਆਓ
ਜੱਗੀ, ਚਾਹ ਪੀ ਲੈ ਜਾ।
ਬਹਿ ਜਾਓ ਵੀਰੇ, ਤੁਸੀਂ ਵੀ ਬਹਿ ਜਾਓ ਸਾਰੇ।
ਬਸ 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 ਬਸ
ਆ ਜਾ, ਚਾਹ ਪਾਣੀ ਤਾਂ ਲੈ ਲਾ।
ਆ ਜਾ।
ਬਸ ਬਸ ਇਹਨਾਂ ਦੇ ਇੱਥੇ ਬਹਿ ਜਾ, ਜਾ।
ਬਸ ਬਸ ਬਸ।
ਆ ਜਾ ਯਾਰ, ਇੰਨੀ ਕੁ ਆ ਜਾ।
ਚਾਹ ਦਾ ਵੀਰਾ ਆ ਦੇ।
ਚਾਹ ਮੈਂ ਹੁਣੀ ਧਰ ਕੇ ਆਇਆ। ਮਾਸੀ ਠੀਕ ਆ?
ਲੈ, ਹਾਂ, ਠੀਕ ਆ।
ਲੈ ਬਲਵੰਤ, ਚੱਕੋ ਜੀ।
ਜਾ ਵੀਰੇ।
ਹੈ ਨਾ।